ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗ ਪੰਦਰਵਾਂ। ਪੰਥ ਨਿੰਦਿਆ ਹਮ ਸੁਣੈ ਕਿਮ ਕਾਨ। ਅੱਗੋਂ ਸੁਣੋ ਹੁਣ ਇੱਕ ਐਸੇ ਸੂਰਬੀਰ ਦੀ ਕਥਾ ਜੋ ਯੋਧਿਆਂ ਵਿੱਚੋਂ ਸਿਰਮੌਰ ਹੈ, ਜਿਸ ਦੀ ਬਹਾਦਰੀ ਤੇ ਸੂਰਬੀਰਤਾ ਦੇ ਕਿੱਸੇ ਕਹਿੰਦਿਆਂ ਕਹਿੰਦਿਆਂ ਸ਼ਾਇਦ ਕਈ ਰਾਤਾਂ ਬੀਤ ਜਾਣ, ਜਿਸ ਨੇ ਜੰਗ ਦੇ ਮੈਦਾਨ ਵਿੱਚ ਜਾਣ ਲੱਗਿਆਂ ਕਦੇ ਵੈਰੀਆਂ ਦੀ ਤਾਕਤ ਜਾਂ ਗਿਣਤੀ ਬਾਰੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਰਾਜ ਜੰਗਾਂ ਚਲਾਉਣ ਵਿੱਚ ਜਿਸ ਦਾ ਕੋਈ ਸਾਨੀ ਨਹੀਂ ਸੀ। ਤੀਰ ਮਾਰ ਕੇ ਜੋ ਵੈਰੀ ਦਲਾਂ ਦੇ ਘੋੜੇ ਡੇਗ ਲੈਂਦਾ ਸੀ, ਜਿਸ ਦੇ ਬਰਛੇ ਨਾਗਣੀ ਤੋਂ ਦੁਸ਼ਮਣ ਦੇ ਹਾਥੀ ਭੈ ਖਾਂਦੇ ਸਨ, ਜਿਸ ਦਾ ਨਾਮ ਸੁਣਿਆਂ ਹੀ ਦੁਸ਼ਮਣਾਂ ਦਾ ਮੁੜ੍ਹਕਾ ਚਿਉਣ ਲੱਗਦਾ ਸੀ। ਕੌਣ ਹੈ ਇਹ ਮਹਾਂਬਲੀ ਯੋਧਾ? ਸੁੱਖਾ ਸਿੰਘ ਕੀ ਇਮ ਚਰਚਾ ਭਈ, ਸੂਰਨ ਕੋ ਸਿਰਮੌਰ ਗਿਨਈ। ਇਹ ਸੂਰਮਾ ਹੈ ਮਾੜੀ ਕੰਬੋਕਿਆਂ ਦਾ ਪ੍ਰਸਿੱਧ ਯੋਧਾ ਭਾਈ ਸੁੱਖਾ ਸਿੰਘ। ਅੱਜ ਜੇ ਕਿਤੇ ਦਰਿਆ ਕੰਢੇ ਇਸ ਮਹਾਂ ਯੁੱਧ ਵਿੱਚ ਸਾਡੇ ਕੋਲ ਸੁੱਖਾ ਸਿੰਘ ਹੁੰਦਾ ਤਾਂ ਵੈਰੀ ਦਲਾਂ ਦੀ ਹਿੰਮਤ ਨਾ ਹੁੰਦੀ ਪੰਜਾਬ ਵੱਲ ਅੱਖ ਕਰਨ ਦੀ। ਸ਼ਾਇਦ ਉਹ ਜਮਨਾ ਪਾਰ ਹੀ ਨਾ ਕਰਦੇ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਿੰਘਾਂ ਦੇ ਜਥੇ ਵਿੱਚ ਸੁੱਖਾ ਸਿੰਘ ਵੀ ਸ਼ਾਮਲ ਹੈ। ਕੀ ਅੱਜ ਸਾਡੇ ਕੋਲ ਇਸ ਜੰਗ ਲਈ ਉਹਨਾਂ ਜਿਹਾ ਕੋਈ ਸੂਰਮਾ ਨਹੀਂ? ਭਾਈ ਦਰਬਾਰਾ ਸਿੰਘ ਬੋਲਿਆ। ਹੈ ਤਾਂ ਸਹੀ, ਜੇ ਸਮੇਂ ਸਿਰ ਆ ਜਾਵੇ। ਕੌਣ ਕੌਣ ਹੈ ਉਹ ਯੋਧਾ? ਆਪ ਹੀ ਆ ਕੇ ਦੱਸੇਗਾ। ਤੁਸੀਂ ਮਨ ਚਿੱਤ ਲਾ ਕੇ ਸੁੱਖਾ ਸਿੰਘ ਦੀ ਸਾਖੀ ਸੁਣੋ। ਸਿੰਘਾਂ ਦਾ ਇੱਕ ਛੋਟਾ ਜਿਹਾ ਜਥਾ ਕਿਸੇ ਖਾਸ ਮੁਹਿੰਮ ਲਈ ਤਿਆਰੀ ਕਰ ਰਿਹਾ ਸੀ। ਕੁਝ ਸਿੰਘ ਤਲਖ਼ੀ ਵਿੱਚ ਸਨ ਤੇ ਕੁਝ ਬਿਲਕੁਲ ਸ਼ਾਂਤ। ਜਥੇਦਾਰ ਸਹਿਜ ਮਤੇ ਨਾਲ ਗੱਲ ਕਰ ਰਿਹਾ ਸੀ। ਦੋ ਤਿੰਨ ਸਿੰਘ ਘੋੜਿਆਂ ਉੱਤੇ ਚੜ੍ਹਨ ਲਈ ਤਿਆਰ ਸਨ। ਕੁਝ ਉਹਨਾਂ ਨੂੰ ਰੋਕ ਰਹੇ ਸਨ ਤੇ ਕੁਝ ਸਵਾਰ ਹੋਣ ਲਈ ਪ੍ਰੇਰ ਰਹੇ ਸਨ। ਅਸਲ ਵਿੱਚ ਹੋਇਆ ਇਹ ਕਿ ਅਹਿਮਦ ਸ਼ਾਹ ਅਬਦਾਲੀ ਲਾਹੌਰ ਜਿੱਤਣ ਮਗਰੋਂ ਆਪ ਤਾਂ ਅੱਗੇ ਦਿੱਲੀ ਨੂੰ ਨਿਕਲ ਗਿਆ ਤੇ ਜਾਂਦਾ ਹੋਇਆ ਆਪਣੇ ਕੁਝ ਚੁਣਵੇਂ ਸਿਪਾਹੀ ਦੇਖ-ਰੇਖ ਲਈ ਇੱਥੇ ਛੱਡ ਗਿਆ। ਇਹ ਸਿਪਾਹੀਆਂ ਦੀ ਇੱਕ ਖਾਸ ਟੁਕੜੀ ਸੀ ਜੋ ਅਬਦਾਲੀ ਦੇ ਬਹੁਤ ਨਿਕਟਵਰਤੀ ਸਨ। ਕੁਝ ਤਾਂ ਉਸ ਦੇ ਚਾਚੇ-ਤਾਇਆਂ ਦੇ ਪੁੱਤ ਭਰਾ ਹੀ ਸਨ। ਅਬਦਾਲੀ ਨਾਲ ਹੀ ਇਹਨਾਂ ਦਾ ਖਾਣ-ਪਾਣ ਸੀ। ਸਾਰੀ ਫੌਜ ਵਿੱਚ ਇਹਨਾਂ ਦੀ ਗਿਣਤੀ ਗਿਣੇ-ਚੁਣੇ ਸੂਰਬੀਰਾਂ ਵਿੱਚ ਆਉਂਦੀ ਸੀ। ਸੂਬਾ ਤਾਂ ਕੁਸਕਿਆ ਵੀ ਨਹੀਂ ਗਿਲਜੀਆਂ ਦੀ ਫੌਜ ਅੱਗੇ। ਇਹ ਆਵਾਜ਼ਾਂ ਲਾਹੌਰ ਵਿੱਚ ਆਮ ਸੁਣੀ ਸੁਣਾਈ ਦਿੰਦੀਆਂ ਸਨ ਕਿ ਅਫ਼ਗਾਨੀ ਸਿਪਾਹੀਆਂ ਵਿੱਚ ਤਾਕਤ ਦਾ ਹੰਕਾਰ ਹੋਰ ਵਧ ਜਾਂਦਾ ਸੀ। ਪਤਾ ਤਾਂ ਉਦੇ ਲੱਗੂ ਜਿੱਥੇ ਜਿੱਦੇ ਮੱਥਾ ਸਿੰਘਾਂ ਨਾਲ ਲੱਗਿਆ। ਤੀਰ ਵਾਂਗ ਇਹ ਬੋਲ ਦੁਰਾਨੀਆਂ ਦੇ ਕੰਨਾਂ ਵਿੱਚ ਵੱਜਿਆ। ਇਹ ਸੁਣਨ ਦੇ ਤਾਂ ਉਹ ਆਦੀ ਹੀ ਨਹੀਂ ਸਨ। ਕੋਈ ਸਾਡੀ ਟੱਕਰ ਦਾ ਵੀ ਹੈ? ਉਹ ਸੋਚਣ ਲੱਗੇ। ਗੱਲ ਸੈਨਾਪਤੀ ਤੱਕ ਪਹੁੰਚੀ ਤਾਂ ਉਹ ਖੁਸ਼ ਹੁੰਦਾ ਬੋਲਿਆ, ਅੱਲਾਹ ਤਾਲਾ ਦਾ ਲੱਖ ਲੱਖ ਸ਼ੁਕਰ ਹੈ, ਉਸ ਨੇ ਸਾਡੀ ਸੁਣ ਲਈ ਤੇ ਸਾਡੀਆਂ ਤਲਵਾਰਾਂ ਦੇ ਹਾਣ ਦਾ ਕੋਈ ਦੁਸ਼ਮਣ ਵੀ ਧਰਤੀ ਉੱਤੇ ਭੇਜਿਆ। ਜਾਓ ਪਤਾ ਕਰੋ ਕਿੱਥੇ ਮਿਲਣਗੇ ਇਹ ਸਿੰਘ। ਉਸ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਤੇ ਸਿੰਘਾਂ ਦੀ ਭਾਲ ਸ਼ੁਰੂ ਹੋ ਗਈ।
ਅਫ਼ਗਾਨਾਂ ਨੂੰ ਆਪਣੀ ਤਾਕਤ ਉੱਤੇ ਮਾਣ ਸੀ, ਸੋ ਉਹ ਲਾਹੌਰੀਆਂ ਨੂੰ ਸਿੰਘਾਂ ਬਾਰੇ ਪੁੱਛਦੇ ਫਿਰ ਰਹੇ ਸਨ। ਵੱਡੇ-ਵੱਡੇ ਜਰਵਾਣੇ ਘੋੜਿਆਂ ਨੇ ਸਿੰਘਾਂ ਦੀ ਭਾਲ ਵਿੱਚ ਲਾਹੌਰ ਦੀਆਂ ਗਲੀਆਂ ਛਾਣ ਛੱਡੀਆਂ ਸਨ। ਸਾਨੂੰ ਤਾਂ ਬੱਸ ਬਹਾਦਰ ਸਿੰਘਾਂ ਦੀ ਝਲਕ ਦੀ ਲੋਚਾ ਹੈ। ਜਿੱਥੇ ਵੀ ਸਿੰਘਾਂ ਦੀ ਦੱਸ ਪੈਂਦੀ, ਉੱਥੇ ਜਾ ਉਹ ਕਹਿੰਦੇ। ਕਈ ਦਿਨਾਂ ਦੀ ਭਾਲ ਮਗਰੋਂ ਹਲਕਾਰਿਆਂ ਨੇ ਸਿੰਘਾਂ ਦੀ ਠਾਹਰ ਦੀ ਦੱਸ ਪਾਈ। ਬੁੱਢਾ ਕੋਟ, ਜਿੱਥੋਂ ਸਤਲੁਜ ਲੰਘਦਾ ਹੈ, ਸਿੰਘ ਦਰਿਆ ਕਿਨਾਰੇ ਰਹਿੰਦੇ ਸਨ। ਕੁਝ ਦੋ ਕੁ ਸੌ ਦੁਰਾਨੀ ਚਾਰ ਸੌ ਘੋੜਿਆਂ ਉੱਤੇ ਸਵਾਰ ਹੋ ਕੇ ਇੱਧਰ ਆਣ ਢੁੱਕੇ। ਹਾਂ, ਸਿਪਾਹੀ ਦੋ ਸੌ ਤੇ ਘੋੜੇ ਚਾਰ ਸੌ! ਦੁਰਾਨੀ ਸਿਪਾਹੀ ਇੰਨੇ ਜਰਵਾਣੇ ਸਨ ਕਿ ਕੋਈ ਘੋੜਾ ਉਹਨਾਂ ਨੂੰ ਦਸ-ਪੰਦਰਾਂ ਕੋਹ ਤੋਂ ਵੱਧ ਪੈਂਡਾ ਤੈਅ ਨਹੀਂ ਕਰਵਾ ਸਕਦਾ ਸੀ। ਸੋ ਇੱਕ ਘੋੜੇ ਨੂੰ ਸਾਹ ਦਿਵਾਉਣ ਲਈ ਹਰ ਦੁਰਾਨੀ ਨਾਲ ਇੱਕ ਵਾਧੂ ਘੋੜਾ ਰੱਖਦਾ ਸੀ। ਇੱਕ ਤਾਂ ਅਫ਼ਗਾਨ ਸਿਪਾਹੀ ਸਰੀਰਾਂ ਦੇ ਇੰਨੇ ਤਕੜੇ ਤੇ ਉੱਤੋਂ ਹਰ ਇੱਕ ਸਰੀਰ ਲੋਹੇ ਨਾਲ ਮੜ੍ਹੇ ਹੋਏ। ਸਿਰਾਂ ਉੱਤੇ ਫ਼ੌਲਾਦੀ ਟੋਪ, ਸੰਜੋਆਂ ਨਾਲ ਕੱਜੀਆਂ ਦੈਂਤਾਂ ਜਿਹੀਆਂ ਦੇਹਾਂ, ਇੱਥੋਂ ਤੱਕ ਕਿ ਉਹਨਾਂ ਦੀਆਂ ਸੁੱਥਣਾਂ ਵੀ ਲੋਹੇ ਦੀਆਂ ਸਨ। ਪੈਰਾਂ ਵਿੱਚ ਫ਼ੌਲਾਦ ਦੀਆਂ ਬਣੀਆਂ ਜੁੱਤੀਆਂ ਤੇ ਹੱਥਾਂ ਵਿੱਚ ਦਸਤਾਨੇ ਵੀ ਫ਼ੌਲਾਦੀ। ਸੰਜੋਅ ਸਣੇ ਉਹਨਾਂ ਦੇ ਅਸਤਰਾਂ-ਬਸਤਰਾਂ ਦਾ ਭਾਰ ਲਗਭਗ ਡੂਢ ਮਣ ਹੋਏਗਾ। ਫਿਰ ਘੋੜਿਆਂ ਨੇ ਬਰਗਸਤਾਨ ਪਹਿਨੇ ਹੋਏ, ਸਿਰਾਂ ਤੋਂ ਪੈਰਾਂ ਤੀਕ ਲੋਹਾ ਹੀ ਲੋਹਾ। ਤਾਕਤ ਦੇ ਹੌਸਲੇ ਉੱਤੇ ਦੁਰਾਨੀ ਸਿੰਘਾਂ ਨੂੰ ਲੱਭਦੇ-ਲੱਭਦੇ ਠਾਹਰ ਦੇ ਬਿਲਕੁਲ ਨਜ਼ਦੀਕ ਆ ਗਏ। ਸਿੰਘਾਂ ਨੂੰ ਪਤਾ ਲੱਗਿਆ ਤਾਂ ਉਹ ਇੱਕਦਮ ਸੰਭਲੇ ਤੇ ਦਰਿਆ ਪਾਰ ਕਰਕੇ ਫ਼ਿਰੋਜ਼ਪੁਰ ਵੱਲ ਨਿਕਲ ਗਏ। ਦੁਰਾਨੀਆਂ ਦਾ ਹੰਕਾਰ ਸੱਤਵੇਂ ਅਸਮਾਨ ਉੱਤੇ ਜਾ ਪਹੁੰਚਾ। ਅਫ਼ਗਾਨ ਸੈਨਾਪਤੀ ਭੱਜੇ ਜਾਂਦੇ ਸਿੰਘਾਂ ਨੂੰ ਵੰਗਾਰਦਾ ਹੋਇਆ ਬੋਲਿਆ, "ਹਾ-ਹਾ-ਹਾ-ਹਾ! ਅਸੀਂ ਤਾਂ ਤੁਹਾਡੀ ਬਹਾਦਰੀ ਦੇ ਕਿੱਸੇ ਸੁਣ ਕੇ ਤੁਹਾਡੇ ਦਰਸ਼ਨਾਂ ਨੂੰ ਆਏ ਸਾਂ। ਸੁਣਿਆ ਸੀ ਕਿ ਕੱਲਾ-ਕੱਲਾ ਸਿੰਘ ਸ਼ੇਰ ਹੈ। ਸੋਚਿਆ ਸ਼ੇਰਾਂ ਨਾਲ ਮੱਥਾ ਲਾ ਕੇ ਅਸੀਂ ਵੀ ਆਪਣੀ ਤਾਕਤ ਪਰਖਾਂਗੇ। ਪਰ ਤੁਸੀਂ ਤਾਂ ਸਹਿਆਂ ਤੇ ਗਿੱਦੜਾਂ ਤੋਂ ਵੀ ਮਾੜੇ ਨਿਕਲੇ। ਜਿਸ ਤਰ੍ਹਾਂ ਤੁਸੀਂ ਅੱਡੀਆਂ ਨੂੰ ਥੁੱਕ ਲਾ ਕੇ ਭੱਜੇ ਹੋ, ਇਸ ਤਰ੍ਹਾਂ ਤਾਂ ਕਾਇਰ ਵੀ ਕਾਇਰ ਤੋਂ ਕਾਇਰ ਵੀ ਨਹੀਂ ਭੱਜਦਾ। ਵਾਹ ਓਏ ਬਹਾਦਰੋ, ਐਵੇਂ ਪੈਂਡਾ ਹੀ ਕਰਾਇਆ ਸਾਨੂੰ। ਸਾਨੂੰ ਥੋੜ੍ਹਾ ਅਸਲੀ ਰੂਪ ਪਤਾ ਹੁੰਦਾ ਤਾਂ ਅਸੀਂ ਕਾਹਨੂੰ ਵਾਟਾਗਿਰੀ ਕਰਨੀ ਸੀ।" ਦੁਰਾਨੀਆਂ ਦੇ ਇਹ ਬੋਲ ਭੱਜੇ ਜਾਂਦੇ ਸਿੰਘਾਂ ਦੇ ਕਾਲਜੇ ਵਿੱਚ ਜੰਗਾਲੇ ਛੁਰੇ ਵਾਂਗ ਖੁੱਭ ਗਏ। ਉਹਨਾਂ ਦੇ ਘੋੜਿਆਂ ਨੇ ਅੱਗੇ ਜਾਣੋਂ ਨਾਂਹ ਕਰ ਦਿੱਤੀ। ਮਿਆਨਾਂ ਵਿੱਚੋਂ ਗਰਜਵੀਆਂ ਆਵਾਜ਼ਾਂ ਆਉਣ ਲੱਗੀਆਂ। ਪਰ ਇਹ ਵੀ ਯੋਧੇ ਦਾ ਇੱਕ ਵੱਡਾ ਗੁਣ ਹੈ ਕਿ ਉਹ ਜਾਣਦਾ ਹੈ ਕਿ ਕਦੋਂ ਕਿ ਕਦੋਂ ਨਹੀਂ ਲੜਨਾ। ਤੁਸੀਂ ਤਾਂ ਸਾਡੇ ਘੋੜਿਆਂ ਦੇ ਪੌੜਾਂ ਨਾਲ ਉੱਡੀ ਗਰਦ ਦੇਖ ਕੇ ਹੀ ਖ਼ੌਫ਼ ਖਾ ਗਏ। ਤੁਸੀਂ ਕਿੱਧਰ ਦੇ ਸੂਰਮੇ ਹੋ? ਸਵਾਦ ਵਾਲੀ ਗੱਲ ਤਾਂ ਇਹ ਸੀ ਕਿ ਤੁਸੀਂ ਲੜ ਕੇ ਮਰਨਾ ਕਬੂਲ ਕਰਦੇ, ਪਰ ਆਪਣੇ ਸਿੰਘ ਨਾਮ ਨੂੰ ਵੱਟਾ ਨਾ ਲੱਗਣ ਦਿੰਦੇ। ਨਾਮ ਬਦਲ ਲਓ ਕਾਇਰੋ ਆਪਣੇ, ਜਾਂ ਫਿਰ ਜੂਝ ਕੇ ਨਾਮ ਕਮਾਓ। ਜੇ ਸਾਰੀ ਫ਼ੌਜ ਨਾਲ ਨਹੀਂ ਲੜ ਸਕਦੇ ਤਾਂ ਆਪਣੇ ਦੋ ਲੜਾਕੇ ਭੇਜੋ ਤੇ ਇੱਧਰੋਂ ਸਾਡਾ ਇਕੱਲਾ ਸਿਪਾਹੀ ਆਏਗਾ। ਇੰਨੇ ਵਿੱਚ ਹੀ ਫ਼ੈਸਲਾ ਹੋ ਜਾਏਗਾ। ਜੇ ਤੁਹਾਡੇ ਦੋ ਸਾਡੇ ਇਕੱਲੇ ਨੂੰ ਮਾਰ ਗਏ ਤਾਂ ਮੈਦਾਨ ਤੁਹਾਡਾ।" ਬਿੱਛੂ ਦੇ ਡੰਗ ਵਰਗਾ ਇੱਕ ਹੋਰ ਬੋਲ ਦੁਰਾਨੀਆਂ ਨੇ ਛੱਡਿਆ।
"khalsa ਜੀ, ਦੁਰਾਨੀਆਂ ਦੀ ਵੰਗਾਰ ਦਾ ਜਵਾਬ ਦਿੱਤਾ ਜਾਏਗਾ।" ਜਥੇਦਾਰ ਬਾਬਾ ਸ਼ਾਮ ਸਿੰਘ ਬੋਲੇ। "ਅਸੀਂ ਪੰਜ ਸਿੰਘ ਭੇਜਦੇ ਹਾਂ ਤੇ ਤੁਸੀਂ ਦਸ ਸਿਪਾਹੀ ਭੇਜੋ। ਮੁਕਾਬਲਾ ਬਰਾਬਰ ਦਾ ਫੇਰ ਹੋਵੇਗਾ। ਸਾਡੇ ਕੋਲ ਢਾਲਾਂ, ਕਿਰਪਾਨਾਂ ਤੇ ਰਾਮ-ਜੰਗੇ ਹੋਣਗੇ, ਸੋ ਤੁਸੀਂ ਵੀ ਬਰਾਬਰ ਦੇ ਸ਼ਸਤਰ ਲੈ ਕੇ ਆਇਓ।" ਜਥੇਦਾਰ ਦੀ ਆਵਾਜ਼ ਵਿੱਚ ਗਰਜ ਸੁਣਾਈ ਦਿੱਤੀ। "ਆਹ ਬਣੀ ਨਾ ਗੱਲ, ਬਾਹਲੇ ਜੋੜ ਘਟਾਵਾਂ ਵਿੱਚ ਨਹੀਂ ਪੈਂਦੇ। ਕੱਲੇ ਨੂੰ ਕੱਲਾ ਹੀ ਸਹੀ, ਪਰ ਅਸੀਂ ਬੰਦੂਕਾਂ ਨਾਲ ਨਹੀਂ ਲੜਦੇ। ਤਾਕਤ ਦੀ ਪਰਖ ਤਾਂ ਕਟਾਰਾਂ ਤੇ ਤਲਵਾਰਾਂ ਦੀ ਜੰਗ ਵਿੱਚ ਹੁੰਦੀ ਹੈ। ਤੁਸੀਂ ਵੀ ਬਿਨਾਂ ਬੰਦੂਕਾਂ ਤੋਂ ਆਓ।" ਇਹ ਕਹਿੰਦਿਆਂ ਅਫ਼ਗਾਨੀ ਸੈਨਾਪਤੀ ਨੇ ਆਪਣੇ ਸਭ ਤੋਂ ਬਹਾਦਰ ਲੜਾਕੇ ਨੂੰ ਇਸ਼ਾਰਾ ਕੀਤਾ। ਅਫ਼ਗਾਨਾਂ ਨੇ ਸਿੰਘਾਂ ਦੇ ਨਿਸ਼ਾਨਿਆਂ ਬਾਰੇ ਸੁਣਿਆ ਹੋਇਆ ਸੀ। ਉਹਨਾਂ ਨੂੰ ਪਤਾ ਸੀ ਕਿ ਬਰੂਦ ਦੀਆਂ ਗੋਲੀਆਂ ਅੱਗੇ ਉਹਨਾਂ ਦੀ ਤਾਕਤ ਧਰੀ-ਧਰਾਈ ਰਹਿ ਜਾਵੇਗੀ। ਇਸੇ ਲਈ ਉਹ ਤਲਵਾਰਾਂ ਢਾਲਾਂ ਦੀ ਲੜਾਈ ਦੇ ਹੱਕ ਵਿੱਚ ਸਨ। ਪਰ ਇੱਧਰੋਂ ਸਿੰਘਾਂ ਨੂੰ ਆਪਣੇ ਰਾਮਜੰਗਿਆਂ ਉੱਤੇ ਮਾਣ ਸੀ। ਲੜਾਈ ਦਾ ਅਸੂਲ ਵੀ ਇਹੋ ਹੈ ਕਿ ਆਪਣੇ ਸਭ ਤੋਂ ਭਰੋਸੇਮੰਦ ਸ਼ਸਤਰਾਂ ਨਾਲ ਲੜੀ ਜਾਵੇ। ਦੂਜੇ ਪੱਖ ਵਿੱਚ ਵੀ ਸੀ ਕਿ ਸਿੰਘਾਂ ਦੀਆਂ ਕਿਰਪਾਨਾਂ ਵੀ ਅਫ਼ਗਾਨਾਂ ਦੇ ਮੇਲ ਦੀਆਂ ਨਹੀਂ ਸਨ ਤੇ ਨਾ ਹੀ ਉਹਨਾਂ ਕੋਲ ਸਰੀਰ ਢੱਕਣ ਲਈ ਸੰਜੋਆਂ ਸਨ। ਉਹਨਾਂ ਨੂੰ ਪਤਾ ਸੀ ਕਿ ਬੰਦੂਕ ਦੀ ਗੋਲੀ ਦੁਰਾਨੀਆਂ ਦੀਆਂ ਸੰਜੋਆਂ ਪਾੜ ਕੇ ਵੀ ਨਿਕਲ ਜਾਏਗੀ। ਸੋ ਇੱਕ ਪੂਰੀ ਰਾਤ ਇਸ ਬਹਿਸ ਵਿੱਚ ਲੰਘ ਗਈ। ਸਵੇਰ ਹੁੰਦੇ ਸਾਰ ਗਿਲਜਿਆਂ ਦਾ ਚੋਟੀ ਦਾ ਇੱਕ ਬਹਾਦਰ ਸ਼ਸਤਰਾਂ ਨਾਲ ਸਜਿਆ-ਧਜਿਆ ਮੈਦਾਨ ਵਿੱਚ ਖੜ੍ਹਾ ਸੀ। ਤਲਵਾਰਾਂ ਖੁੰਢੀਆਂ ਕਰ ਦੇਣ ਵਾਲੀ ਸੰਜੋਅ ਉਸ ਦੇ ਤਨ ਉੱਤੇ ਸਜਾਈ ਹੋਈ ਸੀ। ਆਪਣੀ ਤਲਵਾਰ ਹਵਾ ਵਿੱਚ ਲਹਿਰਾਉਂਦਾ ਹੋਇਆ ਸਤਲੁਜ ਪਾਰ ਰੇਤੇ ਦੇ ਇੱਕ ਢੇਰ ਉੱਤੇ ਖਲੋਤਾ ਸਿੰਘਾਂ ਨੂੰ ਵੰਗਾਰ ਰਿਹਾ ਸੀ। "ਸ਼ੇਰ ਸਦਵਾਉਂਦੇ ਹੋ ਤਾਂ ਸ਼ੇਰਾਂ ਵਾਲੀ ਜੁਰਤ ਵੀ ਦਿਖਾਓ, ਨਹੀਂ ਤਾਂ ਨਾਵਾਂ ਨਾਲ ਗਿੱਦੜ ਲਿਖਣਾ ਸ਼ੁਰੂ ਕਰੋ। ਜਾਂ ਤਾਂ ਵੰਗਾਰ ਕਬੂਲੋ ਤੇ ਤਲਵਾਰ ਕਟਾਰ ਲੈ ਕੇ ਆਓ ਤੇ ਨਹੀਂ ਤਾਂ ਲਿਖ ਕੇ ਦਿਓ ਕਿ ਅਸੀਂ ਨਹੀਂ ਲੜ ਸਕਦੇ ਦੁਰਾਨੀਆਂ ਨਾਲ ਤੇ ਹਾਰ ਕਬੂਲ ਕਰੋ।" ਬੋਲਦਾ ਹੋਇਆ ਉਹ ਕੁਝ ਚਿਰ ਮਗਰੋਂ ਤਲਵਾਰ ਦਾ ਮੁੱਠਾ ਢਾਲ ਉੱਤੇ ਮਾਰਦਾ ਸੀ ਤੇ ਬੜੀ ਭਿਆਨਕ ਜਿਹੀ ਆਵਾਜ਼ ਕੱਢਦਾ ਸੀ। ਸਵਾਲੀਆ ਨਜ਼ਰਾਂ ਨਾਲ ਸਿੰਘ ਇੱਕ ਦੂਜੇ ਵੱਲ ਤੱਕ ਰਹੇ ਸਨ। ਜਥੇਦਾਰ ਨੂੰ ਦਿਹਾੜ ਰਿਹਾ ਦੁਰਾਨੀ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ। ਜੇ ਫ਼ੈਸਲੇ ਉਸ ਕੱਲੇ ਨੇ ਕਰਨੇ ਹੁੰਦਾ ਤਾਂ ਹੁਣ ਤੱਕ ਉਹ ਗਿਲਜੇ ਦਾ ਸਿਰ ਬਰਛੇ 'ਤੇ ਟੰਗ ਚੁੱਕਾ ਹੁੰਦਾ। ਪਰ ਗੱਲ ਸਾਰੇ ਜਥੇ ਦੀ ਸਹਿਮਤੀ ਨਾਲ ਹੋਣੀ ਸੀ। ਜੋ ਵੇਲਾ ਨਾ ਵਿਚਾਰੇ ਉਹਨੂੰ ਸਿਆਣਾ ਨਹੀਂ ਕਹਿੰਦੇ। ਇਹ ਵੇਲਾ ਫਾਲਤੂ ਬਹਾਦਰੀਆਂ ਦਿਖਾਉਣ ਦਾ ਨਹੀਂ, ਆਪਣੀ ਹੋਂਦ ਬਚਾਉਣ ਦਾ ਹੈ। ਸਿੰਘਾਂ ਦੇ ਜਥੇ ਵਿੱਚੋਂ ਇੱਕ ਪਾਸਿਓਂ ਆਵਾਜ਼ ਆਈ, "ਪੱਤ ਗਵਾ ਕੇ ਜੇ ਅਸੀਂ ਹੋਂਦ ਬਚਾਈ ਤਾਂ ਲੱਖ ਦੀ ਲਾਹਨਤ ਐਸੀ ਹੋਂਦ 'ਤੇ।" ਇੱਕ ਮੁੱਛ-ਫੁੱਟ ਗੱਭਰੂ ਬੋਲਿਆ। ਉਸ ਨੇ ਘੋੜਾ ਪਿਛਾਂਹ ਨੂੰ ਮੋੜਿਆ। ਇਹ ਚੜ੍ਹਤ ਸਿੰਘ ਸੀ। ਉਸ ਨੇ ਆਪਣੀ ਬੰਦੂਕ ਮੋਢਿਓਂ ਲਾਹ ਕੇ ਹੇਠਾਂ ਰੱਖ ਦਿੱਤੀ ਤੇ ਖੰਡਾ ਮਿਆਨੋਂ ਧੂਹ ਕੇ ਬਾਹਰ ਕੱਢ ਲਿਆ।
ਉਸ ਦਾ ਇਹ ਕਦਮ ਪੰਜਾਬ ਵਿੱਚ ਜਲਦੀ ਹੀ ਸਥਾਪਤ ਹੋਣ ਵਾਲੇ ਸਿੱਖ ਰਾਜ ਦੀ ਕਾਇਮੀ ਦਾ ਸੰਕੇਤ ਸੀ। ਗਿਲਜਿਆਂ ਦੇ ਕੱਦ ਵੇਖੋ ਤਾਂ ਫੇਰ ਆਪਣੀ ਉਮਰ ਵੱਲ ਧਿਆਨ ਮਾਰੋ। ਇਹ ਹੋਰ ਢਾਹੂ ਜਿਹਾ ਬੋਲ ਪਤਾ ਨਹੀਂ ਕਿੱਧਰੋਂ ਆਇਆ। ਹਾਥੀ ਨਾਲੋਂ ਵੀ ਵੱਡਾ ਕੱਦ ਹੈ ਗਿਲਜਿਆਂ ਦਾ। ਕੀ ਆਪਣੀ ਨਾਗਣੀ ਉੱਤੇ ਭਰੋਸਾ ਨਹੀਂ ਰਿਹਾ ਖਾਲਸੇ ਨੂੰ? ਛੋਟੇ ਭੁਝੰਗੀ ਦੇ ਕੋਲ ਘੋੜਾ ਲਿਜਾ ਕੋਲ ਘੋੜਾ ਲਿਜਾਂਦਾ ਹੋਇਆ ਇੱਕ ਸਿੰਘ ਗਰਜਿਆ। ਇਹ ਸੁੱਖਾ ਸੁੱਖਾ ਸਿੰਘ ਸੀ। ਮੱਸੇ ਰੰਗੜ ਜਿਹੇ ਕਈ ਹੰਕਾਰੇ ਹੋਏ ਮੁਗਲਾਂ ਦੇ ਸਿਰ ਲਾਹੁਣ ਵਾਲਾ ਸੂਰਮਾ ਸੁੱਖਾ ਸਿੰਘ। ਹੈ ਕੋਈ ਜਿਹੜਾ ਮਾਂ ਦੇ ਚੁੰਘੇ ਦੁੱਧ ਦੀ ਲਾਜ ਰੱਖ ਦਿਖਾਵੇ ਕਿ ਸਭ ਆਪਣੇ ਮਾਪਿਆਂ ਨੂੰ ਸ਼ਰਮਸਾਰ ਕਰਨ ਵਾਲੇ ਹੀ ਹੋ? ਦੁਰਾਨੀਆਂ ਵਾਲੇ ਪਾਸਿਓਂ ਇੱਕ ਹੋਰ ਸ਼ਬਦ ਬਾਣ ਸ਼ੂਕਦਾ ਆਇਆ। ਖਾਲਸੇ ਨੂੰ ਅਜੇ ਤੇਰੀ ਲੋੜ ਹੈ ਭੁਝੰਗੀਆ, ਤੂੰ ਵੱਡੀਆਂ ਮੁਹਿੰਮਾਂ ਸਰ ਕਰਨੀਆਂ ਨੇ। ਸੁੱਖਾ ਸਿੰਘ ਵੀ ਸੋਚ ਰਿਹਾ ਸੀ ਕਿ ਬਾਲ ਚੜ੍ਹਤ ਸਿੰਘ ਹੰਕਾਰੇ ਹੋਏ ਪਠਾਣ ਨਾਲ ਟੱਕਰ ਨਹੀਂ ਲੈ ਸਕੇਗਾ। ਉਸ ਵਿੱਚ ਰੋਹ ਤੇ ਜੋਸ਼ ਜ਼ਰੂਰ ਸੀ, ਪਰ ਫੌਲਾਦੀ ਸੰਜੋਅ ਨੂੰ ਪਾੜਨ ਲਈ ਸਰੀਰਕ ਬਲ ਦੀ ਵੀ ਲੋੜ ਸੀ। ਵੱਡੀਆਂ ਮੁਹਿੰਮਾਂ ਦੀ ਤਿਆਰੀ ਛੋਟੀਆਂ ਲੜਾਈਆਂ ਤੋਂ ਹੀ ਸ਼ੁਰੂ ਹੁੰਦੀ ਹੈ। ਯੋਧਿਆਂ ਨੂੰ ਹੋਰ ਅਭਿਆਸ ਕਰਨ ਦਾ ਮੌਕਾ ਨਹੀਂ ਮਿਲਦਾ। ਇੰਜ ਹੀ ਜੰਗ ਦੇ ਜਾਣੂ ਹੋਈਦਾ ਹੈ, ਚੜ੍ਹਤ ਸਿੰਘ ਬੋਲਿਆ। ਹਾਂ, ਪਰ ਤੂੰ ਗਿਲਜੇ ਵੱਲ ਦੇਖ, ਪੰਜ ਸੱਤ ਮਣ ਲੋਹੇ ਨਾਲ ਲੱਦਿਆ ਹੋਇਆ ਹੈ। ਲੜਾਈ ਵੱਡੀ ਹੋਵੇ ਭਾਵੇਂ ਛੋਟੀ, ਪੂਰੀ ਤਿਆਰੀ ਨਾਲ ਜਾਈਦਾ ਹੈ। ਪਰ panth ਲਈ ਬੋਲੇ ਜਾ ਰਹੇ ਖੋਟੇ ਬਚਨ ਮੇਰੇ ਤੋਂ ਹੋਰ ਸਹਾਰ ਨਹੀਂ ਹੋਣੇ khalsa ਜੀ। panth ਦੀ ਨਿੰਦਿਆ ਕੰਨੀਂ ਕਿਵੇਂ ਸੁਣ ਲਵਾਂ? ਸੋ ਜਾਨ ਬਿੰਦ ਨੂੰ ਜਾਂਦੀ ਹੈ, ਹੁਣੇ ਜਾਵੇ। ਪਰ ਬੇਅਦਬੀ ਭਰੇ ਬੋਲ ਹੋਰ ਸੁਣ ਨਹੀਂ ਹੁੰਦੇ। ਨਾਲੇ ਮਰਨਾ ਮਾਰਨਾ ਤਾਂ ਸਤਿਗੁਰਾਂ ਦੇ ਹੱਥ ਹੈ, ਮੇਰੀ ਕਿਰਤ ਤਾਂ ਜੂਝਣਾ ਹੈ। ਜਿਸ ਦਾ ਕਾਲ ਆ ਗਿਆ, ਉਹ ਪ੍ਰਾਣ ਤਿਆਗ ਜਾਵੇਗਾ। ਚੜ੍ਹਤ ਸਿੰਘ ਦੀ ਦ੍ਰਿੜਤਾ ਦੇਖ ਕੇ ਸੁੱਖਾ ਸਿੰਘ ਨੇ ਅਤਿਅੰਤ ਖੁਸ਼ੀ ਹੋ ਰਹੀ ਸੀ। ਚੜ੍ਹਤ ਸਿੰਘ ਨੇ ਬੋਲਣਾ ਜਾਰੀ ਰੱਖਿਆ। ਜਿਵੇਂ ਸਤਿਗੁਰਾਂ ਜੀ ਦੀ ਬਾਣੀ ਕਹਿੰਦੀ ਹੈ ਕਿ ਕੁਝ ਪਲਾਂ ਦਾ ਸਿਮਰਨ ਸੈਂਕੜੇ ਪਾਪ ਕੱਟ ਦਿੰਦਾ ਹੈ, ਛਿਨ ਮਾਤਰ ਵਾਹਿਗੁਰੂ ਦਾ ਨਾਮ ਵੀ ਜਨਮਾਂ ਦੀ ਮੈਲ ਲਾਹ ਸੁੱਟਦਾ ਹੈ, ਉਸੇ ਤਰ੍ਹਾਂ ਥੋੜ੍ਹੇ ਬਲ ਦੇ ਵੱਡੇ ਨਿਸ਼ਚੇ ਨਾਲ ਕਿਸੇ ਵੀ ਵੈਰੀ ਨਾਲ ਲੜਿਆ ਜਾ ਸਕਦਾ ਹੈ। ਧੰਨ ਹੈ ਭੁਝੰਗੀਆ, ਧੰਨਤਾ ਦੇ ਯੋਗ ਹਨ ਤੈਨੂੰ ਜੰਮਣ ਵਾਲੇ। ਧੰਨ ਕਲਗੀਧਰ ਪਿਤਾ ਜੀ ਮਹਾਰਾਜ ਦਾ panth. ਮੈਨੂੰ ਪਤਾ ਹੈ ਕਿ ਐਸੇ ਸਿਦਕ ਅੱਗੇ ਵੱਡੀਆਂ ਵੱਡੀਆਂ ਫੌਜਾਂ ਨਹੀਂ ਟਿਕ ਸਕਦੀਆਂ, ਪਰ ਜੇ ਤੇਰੀ ਆਗਿਆ ਹੋਵੇ ਤਾਂ ਇਸ ਗਿਲਜੇ ਦਾ ਸਿਰ ਮੈਂ ਭੰਨ ਕੇ ਲਿਆਵਾਂ। ਸੁੱਖਾ ਸਿੰਘ ਨੇ ਇਹਨਾਂ ਬੋਲਾਂ ਉੱਤੇ ਚੜ੍ਹਤ ਸਿੰਘ ਨੇ ਉਸ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ। ਉਹ ਪਰੇ ਜਿਹੜਾ ਬੋਹੜ ਹੈ, ਉੱਥੇ ਇੱਕ ਸੰਜੋਅ ਤੇ ਫੌਲਾਦੀ ਦਸਤਾਨੇ ਪਏ ਹਨ। ਜੇ ਤੂੰ ਭੱਜ ਕੇ ਚੁੱਕ ਲਿਆਵੇਂ ਤਾਂ ਮੈਂ ਵੰਗਾਰ ਦਾ ਜਵਾਬ ਦੇਣ ਲਈ ਚੜ੍ਹਾਈ ਕਰਾਂ। ਪਰ ਸੰਜੋਅ ਤੁਹਾਡੇ ਕੋਲ ਕਿੱਥੋਂ ਆਈ? ਕੁਝ ਦਿਨ ਪਹਿਲਾਂ ਐਸੇ ਇੱਕ ਐਸੇ ਹੀ ਇੱਕ ਗਿਲਜੇ ਨਾਲ ਟੱਕਰ ਹੋ ਗਈ ਸੀ। ਇਹ ਸੰਜੋਅ ਉਸ ਦੀ ਹੈ, ਸੁੱਖਾ ਸਿੰਘ ਮੁਸਕਰਾਉਂਦਿਆਂ ਬੋਲਿਆ। ਚੜ੍ਹਤ ਸਿੰਘ ਨੇ ਸੰਜੋਅ ਪਾਉਣ ਵਿੱਚ ਸੁੱਖਾ ਸਿੰਘ ਦੀ ਮਦਦ ਕੀਤੀ। ਤਣੀਆਂ ਕੱਸੀਆਂ ਉੱਤੇ ਜੰਗੀ ਕਮਰਕੱਸਾ ਲਵਾਇਆ।
ਰਾਜਸਥਾਨ ਦੇ ਸਰੋਹੀ ਨਗਰ ਦੀ ਬਣੀ ਹੋਈ ਸਰੋਹੀ ਹੱਥਾਂ ਵਿੱਚ ਫੜ ਕੇ ਸੁੱਖਾ ਸਿੰਘ ਨੇ ਉਸ ਨੂੰ ਮੱਥੇ ਨਾਲ ਛੁਹਾਉਂਦਿਆਂ ਨਮਸਕਾਰ ਕੀਤੀ। ਢਾਲ ਗਾਤਰੇ ਪਾਈ। ਪੰਜਾਂ ਸਿੰਘਾਂ ਨੇ ਫਤਿਹ ਦੀ ਅਰਦਾਸ ਆਰੰਭੀ। ਭਗਉਤੀ ਨੂੰ ਸਹਾਈ ਹੋਣ ਲਈ ਬੇਨਤੀ ਕੀਤੀ ਗਈ। ਘੋੜੇ ਨੂੰ ਨਮਸਕਾਰ ਕਰਕੇ ਸੁੱਖਾ ਸਿੰਘ ਘੋੜੇ ਉੱਤੇ ਸਵਾਰ ਹੋਇਆ। ਇਹੀ ਸਿੰਘਾਂ ਦੀ ਰੀਤ ਹੈ। ਕੁਝ ਐਸੇ ਸ਼ਗਨ ਹੋਏ ਜਿਹੜੇ ਸ਼ੁਭ ਮੰਨੇ ਜਾਂਦੇ ਸਨ। ਸਿੰਘਾਂ ਨੇ ਜੈਕਾਰੇ ਗਜਾਏ। ਇੱਕ ਐਸੀ ਚੜ੍ਹਦੀ ਕਲਾ ਜਿੱਥੇ ਜਥੇ ਵਿੱਚ ਰਵਾਂ ਹੋ ਗਈ ਜਿਵੇਂ ਮੈਦਾਨ ਖਾਲਸੇ ਨੇ ਮਾਰ ਹੀ ਲਿਆ ਹੋਵੇ। ਵਾਰ ਸ੍ਰੀ ਭਗਉਤੀ ਜੀ ਕੀ। ਸ਼ੁਰੂ ਕਰ ਭੁਜੰਗੀਆ, ਜੇ ਮੈਂ ਸਮਾਪਤੀ ਤੋਂ ਪਿੱਛੋਂ ਪਰਤਿਆ ਤਾਂ ਹਾਰਿਆ ਹੀ ਜਾਣਿਓ। ਘੋੜਾ ਤੋਰਨ ਲੱਗਿਆ ਸੁੱਖਾ ਸਿੰਘ ਚੜ੍ਹਤ ਸਿੰਘ ਵੱਲ ਤੱਕਦਿਆਂ ਬੋਲਿਆ। ਘੋੜਾ ਸ਼ਾਇਦ ਸੁੱਖਾ ਸਿੰਘ ਤੋਂ ਵੀ ਕਾਹਲਾ ਸੀ। ਅੱਧਾ ਦਰਿਆ ਟੱਪ ਕੇ ਰੁਕਿਆ ਰੇਤੇ ਦੇ ਇੱਕ ਛੋਟੇ ਜਿਹੇ ਢੇਰ ਉੱਤੇ। ਸੁੱਖਾ ਸਿੰਘ ਚੜ੍ਹਤ ਸਿੰਘ ਨੂੰ ਕਹਿ ਕੇ ਗਿਆ ਸੀ ਕਿ ਕਿਸੇ ਵੀ ਨੂੰ ਮੇਰੇ ਪਿੱਛੇ ਨਹੀਂ ਆਉਣ ਦੇਣਾ। ਇਹ ਜੰਗ ਸਵਾ ਲੱਖ ਖਾਲਸੇ ਦੀ ਹੀ ਹੈ, ਸੋ ਉਹੀ ਸਰ ਕਰੇਗਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।